ਦੇਖਦੇ ਜਾਓ, ਦੇਖਦੇ ਜਾਓ, ਕਾਗਜ਼ ਕੱਢੀ ਜਾਂਦੇ ਆ ਸਾਰੇ। ਆ ਵੀ ਤਾਂ ਬੱਸਾਂ ਵਾਲੇ ਹੀ ਐ। ਇਹ ਇਹ ਬਾਡੀਆਂ ਇੱਥੋਂ ਲਵਾਉਂਦੇ ਆ। ਆ ਤੁਹਾਡੇ ਵਾਲਾ ਜਿਹੜਾ ਐਮਐਲਏ ਸੀ, ਉਹ ਬਾਡੀਆਂ ਲਵਾਉਣ ਉੱਧਰ ਗਿਆ ਰਾਜਸਥਾਨ ਚ। ਦੋ ਢਾਈ ਕਰੋੜ ਦਾ ਤੇਲ ਹੀ ਲੱਗਿਆ ਬੱਸਾਂ ਨੂੰ ਭੇਜਣ ਨੂੰ। ਲੈ ਦੱਸੋ, ਕੋਈ ਗੱਲ ਹੈ ਯਾਰ? ਕੋਈ ਬਾਡੀਆਂ ਸਪੈਸ਼ਲ ਲਾਉਂਦੇ ਆ? ਬਾਡੀਆਂ ਮਸ਼ਹੂਰ ਮਸ਼ਹੂਰ ਸਾਡੀਆਂ ਨੇ ਸਾਰੀ ਦੁਨੀਆ 'ਚ ਵੀ ਇੱਥੇ ਵੀ ਬਾਡੀਆਂ ਬਣੇ, ਭਦੌੜ ਬਣਦੀਆਂ, ਸਤਲੁਜ ਵਾਲੇ ਨੇ, ਹਨਾ। ਅਸੀਂ ਆਪਾਂ ਬੱਸਾਂ ਤੇ ਜਾਂਦੇ ਰਹੇ, ਆਪਾਂ ਨੂੰ ਲਿਖਿਆ ਹੁੰਦਾ ਸਤਲੁਜ ਦਾ ਹਰਗੋਬਿੰਦ ਵਾਲਾ, ਜਿਹੜੇ ਭਦੌੜ ਵਾਲੇ। ਕੰਮਕਾਰ ਲਈ ਆਪਾਂ ਸਾਰੇ ਕੋਈ ਕਿਸੇ ਪੱਖੋਂ ਘੱਟ ਘੱਟ ਨਹੀਂ ਕੋਈ ਚੀਜ਼। ਪੂਰੀ ਦੁਨੀਆ 'ਚ ਪੰਜਾਬੀ ਵੱਸਦੇ ਆ, ਕਾਮਯਾਬ ਪੰਜਾਬੀ ਵੱਸਦੇ ਆ। ਪੂਰੀ ਦੁਨੀਆ 'ਚ ਪੰਜਾਬੀ ਕਾਮਯਾਬ ਹੈ, ਇੱਥੇ ਫੇਲ। ਕਰਨ ਹੀ ਨਹੀਂ ਦਿੰਦੇ ਸਾਨੂੰ ਕੁਛ, ਕੋਈ ਕੰਮ ਹੀ ਨਹੀਂ ਕਰਨ ਦਿੰਦੇ। ਕੋਈ ਕੋਈ ਸਰਪੰਚੀ 'ਚ ਖੜਾ ਹੋਣ ਲੱਗ ਜੇ, ਚੱਲ ਪਰਚਾ ਪਾਓ, ਇਹ ਵੱਡਾ ਲੀਡਰ ਨਾ ਬਣ ਜੇ। ਲੈ, ਪਰ ਇੰਨਾ ਮੈਂ ਤੁਹਾਨੂੰ ਯਕੀਨ ਦਿਵਾਉਣਾ, ਮੇਰੇ ਤੇ ਯਕੀਨ ਰੱਖਿਓ, ਕੱਲੇ ਕੱਲੇ ਦਾ ਹਿਸਾਬ ਹੋਊਗਾ, ਕਿਸੇ ਦਾ ਲੇਟ ਹੋ ਜੂ। ਕਾਗਜ਼ਾਂ ਰਾਹੀਂ ਕਈ ਵਾਰੀ ਕਾਗਜ਼ ਕੱਚੇ ਨਾ ਰਹਿ ਜਾਣ ਕਿਤੇ, ਕਾਗਜ਼ਾਂ ਰਾਹੀਂ ਅਸੀਂ ਪੱਕਾ ਜਿੰਦਾ ਲਾ ਰਹੇ ਹਾਂ। ਮੈਂ ਤਾਂ ਆਉਣ ਸਾਰ ਸਾਰਿਆਂ ਦੀਆਂ ਪੈਨਸ਼ਨਾਂ ਕੱਟਤੀਆਂ ਐਮਐਲਏ ਦੀਆਂ, ਛੇ ਛੇ ਪੈਨਸ਼ਨਾਂ ਲੈਂਦੇ ਸੀ। ਮੈਂ ਜੇ ਇੱਕ ਲੈਣੀ ਹੈ ਲਓ, ਨਹੀਂ ਮੈਂ ਇਹਤੇ ਵੀ ਕਾਤਾ ਮਾਰਨ ਲੱਗਿਆ। ਕਹਿੰਦੇ ਚੱਲ ਇੱਕ ਬਹੁਤ ਹੈ, ਇੱਕ ਬਹੁਤ ਹੈ, ਇੱਕ ਕੋਈ ਨਹੀਂ। ਮੈਂ ਕਿਹਾ ਲੋਕਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਤੁਸੀਂ ਪੈਨਸ਼ਨਾਂ ਦੇਈ ਜਾਂਦੇ। ਹਰ ਵਾਰੀ ਜਿੰਨੀ ਵਾਰੀ ਜਿੱਤ ਕੇ ਸੱਠ ਹਜ਼ਾਰ ਜੋੜ ਲਓ, ਜੇ ਛੇ ਵਾਰੀ ਜਿੱਤ ਗਏ ਤਿੰਨ ਲੱਖ ਸੱਠ ਹਜ਼ਾਰ ਪੈਨਸ਼ਨ ਛੇ ਵਾਰੀਆਂ ਦੀ ਅੱਡ ਅੱਡ, ਭਾਵੇਂ ਦਸ ਦਿਨ ਐਮਐਲਏ ਰਹੇ ਹੋ। ਉਹ ਮੈਂ ਕਿਹਾ ਯਾਰ, ਜਦੋਂ ਵੋਟਾਂ ਮੰਗਣ ਜਾਂਦੇ ਹੋ, ਕਹਿੰਦੇ ਸੇਵਾ ਦਾ ਮੌਕਾ, ਤੇ ਸੇਵਾ ਦੀ ਪੈਨਸ਼ਨ ਹੁੰਦੀ ਹੈ। ਸੋ ਵੀਰੋ, ਕੌਣੀ ਪਿੰਡ ਚ ਆਇਆ, ਪੰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਰਾ, ਤੁਹਾਡਾ ਛੋਟਾ ਵੱਡਾ ਭਰਾ ਖੜਾ। ਤੋਂ ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ, ਪੰਦਰਾਂ ਨੌਕਰੀਆਂ ਤਾਂ ਤੁਹਾਡੇ ਪਿੰਡ 'ਚ ਹੀ ਨੇ। ਮੈਨੂੰ ਸੁਖਜਿੰਦਰ ਨੇ, ਸਾਡਾ ਸਾਥੀ ਹੈ ਪੁਰਾਣਾ, ਨੌਕਰੀਆਂ ਦੀ ਲਿਸਟ ਦਿੱਤੀ ਹੈ। ਕਹਿੰਦੇ ਜੀ ਆ ਇੱਕ ਮੁੰਡਾ ਹੈ ਮਨਪ੍ਰੀਤ ਸਨ ਆਫ ਕੁਲਦੀਪ ਸਿੰਘ, ਚੌਥੀ ਨੌਕਰੀ ਹੈ ਉਹਦੀ। ਲੈ, ਪਹਿਲਾਂ ਪਟਵਾਰੀ ਲੱਗਿਆ, ਫਿਰ ਕੋਆਪਰੇਟ ਇੰਸਪੈਕਟਰ, ਏਡੀਓ ਖੇਤੀਬਾੜੀ ਬਾਈ ਚ, ਤੇਈ ਚ, ਚੌਵੀ ਚ। ਹੋਰ ਪੜ੍ਹੀ ਗਿਆ, ਵੱਡੀ ਨੌਕਰੀ ਲਈ ਗਿਆ। ਇੱਕ ਰੁਪਈਆ ਕਿਸੇ ਨੂੰ ਦਿੱਤਾ ਹੋਵੇ, ਇੱਕ ਰੁਪਈਆ ਕਿਸੇ ਨੂੰ ਜਾਂ ਸਿਫਾਰਿਸ਼ ਲਾਈ ਹੋਵੇ। ਆ ਮੇਰੇ ਕੋਲ ਲਿਸਟ ਤੁਹਾਡੇ ਪਿੰਡ ਦੇ ਦੀ, ਪੁਲਿਸ ਵਾਲੇ, ਪੁਲਿਸ ਚ ਨੇ ਤੁਹਾਡੇ ਪਿੰਡ ਦੇ ਮੁੰਡੇ ਹੈ ਜੀ, ਤੇ ਸਥਾਨਕ ਸਰਕਾਰਾਂ ਚ, ਸਿੱਖਿਆ ਵਿਭਾਗ ਚ, ਹਰੇਕ ਪਿੰਡ ਦਾ। ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੁੰਦਾ, ਤੁਹਾਡੇ ਪਿੰਡ ਕਿੰਨੇ ਲੱਗੇ ਬਾਈ ਜਿਹੜੇ ਸਰਕਾਰੀ?
ਕਾਰਨ ਬਈ ਨੀਅਤ ਸਾਫ਼ ਚਾਹੀਦੀ ਹੈ। ਬਿਜਲੀ ਪਹਿਲਾਂ ਤਾਂ ਘਰਾਂ ਵਾਲੀ ਫ੍ਰੀ ਕੀਤੀ, ਜ਼ੀਰੋ ਬਿੱਲ ਨੱਬੇ ਪਰਸੈਂਟ ਨੂੰ, ਫਿਰ ਖੇਤਾਂ ਵਾਲੀ। ਮੈਂ ਕਿਹਾ ਰਾਤ ਨੂੰ ਕਿਉਂ ਦਿੰਦੇ ਹੋ ਯਾਰ, ਡੂਢ ਵਜੇ ਆਊ? ਕਹਿੰਦੇ ਰਾਤ ਨੂੰ ਨਾ ਪਹਿਲਾਂ ਸੌਂ ਸਕਦੇ ਨਾ ਮਗਰੋਂ। ਕਹਾ ਮੈਂ ਦੁਨੀਆ ਦੇ ਸਾਰੇ ਦਫ਼ਤਰ ਦਿਨੇ ਨੌਂ ਤੋਂ ਪੰਜ ਲੱਗਦੇ ਆ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਿਉਂ ਖੋਲਦੇ ਹੋ ਦੋ ਵਜੇ? ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਉੱਥੇ, ਦਿਨੇ ਕਰੋ। ਮੈਂ ਕਿਹਾ ਆਉਂਦੀਆਂ ਨਾ ਦਿਨੇ ਹੁਣ। ਸੋ ਵੀਰੋ, ਇਹ ਉਹੀ ਗੱਲਾਂ ਜਾਣ ਸਕਦਾ ਬੰਦਾ ਜਿਹਨੇ ਉੱਨੀ ਬਾਈ ਦੀਆਂ ਚਾਬੀਆਂ ਨਾਲ ਨਟ ਖੋਲੇ ਹੋਣ, ਜਿਹਨੇ ਤੋਤੇ ਰੈਂਚ ਨਾਲ ਨਟ ਖੋਲੇ ਹੋਣ। ਇਹਨਾਂ ਦੇ ਐਸੇ ਲਾਈਨ ਨਾਲ ਸ਼ਰਤ ਲਾ ਲਓ ਰਾਜੇ ਵੜਿੰਗ ਨੂੰ ਜਾਂ ਉਹਨੂੰ ਪੁੱਛ ਲਓ ਦੂਜੇ ਨੂੰ, ਚਿਕ ਨਟ ਕੀ ਹੁੰਦਾ ਹੈ, ਪਤਾ ਹੀ ਨਹੀਂ। ਉਹ ਜੋ ਚਿਕਨਾ ਹੋਤਾ ਹੈ ਉਹ ਨਟ ਹੋਤਾ ਹੈ ਨਾ, ਇਹ ਪਤਾ ਹੀ ਨਹੀਂ। ਹੁਣ ਐਤਕੀ ਵੀਹ ਤਰੀਕ ਨੂੰ ਨਾ ਚਿਕ ਨਟ ਕੱਸ ਕੇ ਉੱਤੋਂ ਝੰਡ ਕਰ ਦਿਓ, ਐ ਖੁੱਲੇ ਹੀ ਨਾ ਦੁਬਾਰੇ। ਫਿਰ ਗੈਸ ਵੈਲਡਿੰਗ ਨਾਲ ਭਾਵੇਂ ਖੋਲਣ, ਫਿਰ ਉਹ ਨਹੀਂ ਖੁੱਲਦਾ ਹੁੰਦਾ ਉਹ। ਸੋ ਵੀਰੋ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਲੋਕਾਂ ਦੀਆਂ ਦੁੱਖ ਤਕਲੀਫਾਂ ਕੀ ਨੇ। ਆ ਮੈਂ ਅੱਜ ਵੀ ਮੈਂ ਪਿੰਡਾਂ 'ਚ ਗਿਆ, ਆ ਪਰਸੋਂ ਖਿੜਕੀਆਂ ਵਾਲੇ ਗਏ ਸੀ, ਹਰੀਕੇ ਗਏ ਸੀ, ਕੋਟਲੀ ਅਬਲੂ ਗਏ ਸੀ, ਅੱਜ ਗੁਰੂਸਰ ਗਏ ਸੀ। ਫਿਰ ਫਿਰ ਜਦੋਂ ਡਿਊਟੀ ਲਾ ਅਗਲੇ ਪਾਉਣ ਵਾਲੇ ਦਿਨਾਂ 'ਚ ਦੋਦੇ ਆਵਾਂਗੇ, ਭਲਾਈ ਜਾਣੇ ਆਵਾਂਗੇ। ਮੈਂ ਸਾਰੇ ਪਿੰਡ ਮੈਨੂੰ ਤਾਂ ਯਾਦ ਨੇ। ਸੋ ਚੋਣ ਨਿਸ਼ਾਨ ਝਾੜੂ ਹੈ, ਕਰਦਾ ਸਫਾਈ ਹੈ। ਬਾਈ ਚ ਸਫਾਈ ਕੀਤੀ ਹੋਈ ਹੈ। ਜਿਹੜੇ ਕਹਿੰਦੇ ਸੀ ਨਾ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਜ਼ਮਾਨਤਾਂ ਜ਼ਬਤ ਕਰਾਈਆਂ ਪਈਆਂ ਲੋਕਾਂ ਨੇ। ਇਹ ਪਬਲਿਕ ਹੈ, ਲੋਕਾਂ ਨੂੰ ਤੁਸੀਂ ਹਲਕੇ 'ਚ ਨਾ ਲਓ ਵੀ ਐ ਕੋਈ ਗੱਲ ਨਹੀਂ, ਇਹਨਾਂ ਦਾ ਕੀ ਹੈ, ਤਾਂ ਭੇਡਾਂ ਵਾਂਗੂ ਕਦੇ ਇੱਧਰ ਹੱਕ ਲੈ, ਕਦੇ ਇੱਧਰ ਹੱਕ ਲੈ। ਲੋਕ ਕਹਿੰਦੇ ਆ ਜਾਓ ਫਿਰ ਕੋਈ ਨਹੀਂ। ਲੋਕ ਚੁੱਪ ਰਹਿਣ ਪੰਜ ਸਾਲ, ਲੋਕ ਆਪਣੇ ਦਿਲ ਦੀਆਂ ਗੱਲਾਂ ਦਿਲ 'ਚ ਹੀ ਰੱਖ ਲੈਣ ਦਸ ਸਾਲ, ਲੋਕ ਬੁੱਲਾਂ ਨੂੰ ਜਿੰਦੇ ਲਾ ਲੈਣ ਪੰਦਰਾਂ ਸਾਲ, ਲੋਕ ਦਿਲ ਤੇ ਪੱਥਰ ਧਰ ਲੈਣ ਵੀਹ ਸਾਲ। ਪਰ ਜਿੱਦਾਂ ਫਿਰ ਵੀਹ ਸਾਲਾਂ ਬਾਅਦ ਲੋਕ ਉੱਠ ਖੜਦੇ ਆ ਨਾ, ਵੀਹ ਸਾਲਾਂ ਦਾ ਹਿਸਾਬ ਵੀਹ ਮਿੰਟਾਂ 'ਚ ਲੈ ਲੈਂਦੇ ਆ ਭਾਈ ਸਾਹਿਬ, ਪਬਲਿਕ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਮੈਂ, ਕੋਈ ਧੰਦਾ ਬਣਾਉਣ ਨਹੀਂ ਆਇਆ ਰਾਜਨੀਤੀ ਨੂੰ। ਮੈਂ ਬੜਾ ਵਧੀਆ ਕਲਾਕਾਰ, ਤੁਸੀਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਚੜ੍ਹਾਈ ਕਰਤੀ ਮੇਰੀ। ਮੈਨੂੰ ਤਾਂ ਟਿਕਟਾਂ ਤੇ ਦੇਖਣ ਆਉਂਦੇ ਹੁੰਦੇ ਸੀ ਤੁਸੀਂ, ਜਿਹੜੇ ਪਿੰਡ ਜਾਂਦਾ ਮੈਂ ਪੈਸੇ ਲੈ ਕੇ ਆਉਂਦਾ ਸੀ, ਹੁਣ ਦੇ ਕੇ ਜਾਂਦਾ। ਹਾਂ, ਹੋਰ ਹੁਣ ਦੋ ਢਾਈ ਕਰੋੜ ਤਾਂ ਤੁਸੀਂ ਲੈ ਆਏ ਪਹਿਲਾਂ ਸੁਖਜਿੰਦਰ, ਸਾਢੇ ਤਿੰਨ ਕਰੋੜ ਆ ਗਿਆ, ਦੋ ਤਿੰਨ ਕਰੋੜ ਦਾ ਹੁਣ ਫੜਾਤੀ ਪਰਚੀ। ਜਵਾਬ ਮੈਂ ਦੇ ਨਹੀਂ ਸਕਦਾ, ਪੰਜ ਛੇ ਕਰੋੜ ਚ ਪਾਉਂਗਾ ਮੈਂ ਤਾਂ ਹੁਣ ਮਤਲਬ।
ਪਹਿਲਾਂ ਪੈਸੇ ਲੈ ਕੇ ਆਉਂਦਾ ਸੀ, ਹੁਣ ਦੇ ਕੇ ਜਾਂਦੇ ਆ। ਤੁਹਾਡਾ ਪੈਸਾ ਤੁਹਾਨੂੰ ਦੇਣਾ, ਕੀ ਲੱਗਦਾ? ਉਦੋਂ ਪਹਿਲਾਂ ਜਿਹੜਾ ਸੀਗਾ ਵਿੱਤ ਮੰਤਰੀ, ਜਦੋਂ ਪੁੱਛ ਲੋ ਖਜ਼ਾਨਾ ਖਾਲੀ। ਫਿਰ ਮੈਂ ਖਜ਼ਾਨਾ ਕਿਉਂ ਕਹਿੰਦਾ, ਉਹਨੂੰ ਪੀਪਾ ਕਹੋ। ਵੀਰੋ, ਨਾ ਤਾਂ ਸੜਕ ਬਣਾਈ ਹੈ ਕੋਈ, ਸੜਕਾਂ ਸਾਰੀਆਂ ਕੰਪਨੀਆਂ ਨੇ ਬਣਾਈਆਂ ਨੇ, ਉਹ ਤਾਂ ਟੋਲ ਪਲਾਜ਼ੇ ਲਾਈ ਫਿਰਦੇ ਨੇ। ਨਾ ਸਕੂਲ ਬਣਾਇਆ, ਨਾ ਕਾਲਜ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਨਾ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ ਵੀ ਫਿਰ? ਲੋਕ ਤਾਂ ਟੈਕਸ ਦੇਣਗੇ ਨੇ। ਤੁਸੀਂ ਤਾਂ ਤੜਕੇ ਟੈਕਸ ਦੇਣ ਲੱਗ ਜਾਂਦੇ ਜੋ ਚਾਹ ਧਰਦੇ ਆ, ਜਦੋਂ ਸੀਖਾਂ ਵਾਲੀ ਡੱਬੀ ਐ ਮਚਾਉਨੇ ਆ, ਟੈਕਸ ਸ਼ੁਰੂ। ਮਾਚਸ ਲੈਣ ਜਾਓ ਬਾਜ਼ਾਰ 'ਚ, ਉਹ ਤੇ ਟੈਕਸ ਹੈ। ਫਿਰ ਪੱਤੀ ਪਾਉਨੇ ਆ, ਉਹ ਟੈਕਸ ਹੈ। ਖੰਡ ਪਾਉਨੇ ਆ, ਉਹ ਟੈਕਸ ਹੈ। ਦੁੱਧ ਪਾਉਨੇ ਆ, ਉਹ ਟੈਕਸ ਹੈ। ਆਟਾ ਗੁੰਨਦੇ ਆ, ਉਹ ਟੈਕਸ ਹੈ। ਸਬਜ਼ੀ ਬਣਾ ਲਈ, ਉਹ ਟੈਕਸ ਹੈ ਉਹ ਤੇ। ਫਿਰ ਮੋਬਾਈਲ ਫੋਨ ਤੇ ਭੂਆ ਨੂੰ ਕਹਤਾ ਮੈਂ ਆਉਣਾ ਭੂਆ, ਮੋਬਾਈਲ ਤੇ ਟੈਕਸ ਹੈ। ਮੋਟਰਸਾਈਕਲ ਤੇ ਭੂਆ ਵੱਲ ਗਏ, ਤੇਲ ਤੇ ਟੈਕਸ ਹੈ। ਆਥਣੇ ਰੋਟੀ ਖਾਧੀ, ਟੈਕਸ ਹੈ। ਸ਼ਾਮ ਜੇ ਨੂੰ ਫਿਰ ਪੈ ਪੈਣ ਵੇਲੇ ਕਹਿੰਦਾ ਲੈ ਵੀ ਸ਼ੁਕਰ ਹੈ ਹੁਣ ਨਹੀਂ ਟੈਕਸ, ਹੁਣ ਸੌਂਦੇ। ਨਾ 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 ਨਾ, ਉੱਤੇ ਪੱਖਾ ਚੱਲੀ ਜਾਂਦਾ ਭਾਈ, ਟੈਕਸ ਹੈ। ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਅਸੀਂ ਤਾਂ ਯਾਰ। ਫਿਰ ਲਾਇਆ ਕਿੱਥੇ ਇਹਨਾਂ ਨੇ? ਜਦੋਂ ਮੈਂ ਫਿਰ ਕਢਾਏ ਇਹਨਾਂ ਦੇ ਟੋਲ ਪਲਾਜ਼ਿਆਂ ਵਾਲੇ, ਦੋ ਦੋ ਤਿੰਨ ਤਿੰਨ ਸਾਲ ਉੱਤੋਂ ਦੀ ਚੱਲ ਗਏ ਯਾਰ, ਐਂ ਪੈਸੇ ਲੈ ਕੇ ਦੱਸੋ। ਦੋ ਦੋ ਤਿੰਨ ਤਿੰਨ ਸਾਲ ਮਿਆਦ ਖਤਮ ਹੋਈ ਨੂੰ ਹੋ ਗਏ, ਪੈਸੇ ਹੀ ਲਈ ਜਾਂਦੇ ਆ। ਲੀਡਰਾਂ ਨੂੰ ਕਹੀ ਜਾਂਦੇ ਤੁਸੀਂ ਕੀ ਲੈਣਾ ਜੀ, ਤੁਹਾਡਾ ਹਿੱਸਾ ਪਹੁੰਚ ਜਾ ਕਰੂ ਘਰੇ। ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਨੇ, ਬਾਹਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਬਾਹਠ ਲੱਖ। ਹਾਂਜੀ, ਕੀ ਆਖਿਆ? ਹਾਂ, ਬਾਡੀਆਂ ਵੀ ਕੱਢਣੀਆਂ। ਦੇਖਦੇ ਜਾਓ ਤੁਸੀਂ, ਦੇਖਦੇ ਜਾਓ, ਦੇਖਦੇ ਜਾਓ, ਕਾਗਜ਼ ਕੱਢੀ ਜਾਂਦੇ ਆ ਸਾਰੇ। ਆ ਵੀ ਤਾਂ ਬੱਸਾਂ ਵਾਲੇ ਹੀ ਹੈ, ਇਹ ਇਹ ਬਾਡੀਆਂ ਇੱਥੋਂ ਲਵਾਉਂਦੇ ਆ। ਆ ਤੁਹਾਡੇ ਵਾਲਾ ਜਿਹੜਾ ਐਮਐਲਏ ਉਹ ਬਾਡੀਆਂ ਲਵਾਉਣ ਉੱਧਰ ਗਿਆ ਰਾਜਸਥਾਨ ਚ, ਦੋ ਢਾਈ ਕਰੋੜ ਦਾ ਤੇਲ ਹੀ ਲੱਗਿਆ ਬੱਸਾਂ ਨੂੰ ਭੇਜਣ ਨੂੰ। ਲੈ ਦੱਸੋ, ਕੋਈ ਗੱਲ ਹੈ ਯਾਰ? ਕੋਈ ਬਾਡੀਆਂ ਸਪੈਸ਼ਲ ਲਾਉਂਦੇ ਆ? ਬਾਡੀਆਂ ਮਸ਼ਹੂਰ ਮਸ਼ਹੂਰ ਸਾਡੀਆਂ ਨੇ ਸਾਰੀ ਦੁਨੀਆ 'ਚ ਵੀ, ਇੱਥੇ ਵੀ ਬਾਡੀਆਂ ਬਣੇ, ਭਦੌੜ ਬਣਦੀਆਂ, ਸਤਲੁਜ ਵਾਲੇ ਨੇ, ਹਨਾ। ਅਸੀਂ ਆਪਾਂ ਬੱਸਾਂ ਤੇ ਜਾਂਦੇ ਰਹੇ, ਆਪਾਂ ਨੂੰ ਲਿਖਿਆ ਹੁੰਦਾ ਸਤਲੁਜ ਜਾਂ ਹਰਗੋਬਿੰਦ ਵਾਲਾ, ਜਿਹੜੇ ਭਦੌੜ ਵਾਲੇ। ਕੰਮਕਾਰ ਲਈ ਆਪਾਂ ਸਾਰੇ ਕੋਈ ਕਿਸੇ ਪੱਖੋਂ ਘੱਟ ਘੱਟ ਨਹੀਂ ਕੋਈ ਚੀਜ਼। ਪੂਰੀ ਦੁਨੀਆ 'ਚ ਪੰਜਾਬੀ ਵੱਸਦੇ ਆ, ਕਾਮਯਾਬ ਪੰਜਾਬੀ ਵੱਸਦੇ ਆ। ਪੂਰੀ ਦੁਨੀਆ 'ਚ ਪੰਜਾਬੀ ਕਾਮਯਾਬ ਹੈ, ਇੱਥੇ ਫੇਲ। ਕਰਨ ਨਹੀਂ ਦਿੰਦੇ ਸਾਨੂੰ ਕੁਛ, ਕੋਈ ਕੰਮ ਹੀ ਨਹੀਂ ਕਰਨ ਦਿੰਦੇ। ਕੋਈ ਕੋਈ ਸਰਪੰਚੀ 'ਚ ਖੜਾ ਹੋਣ ਲੱਗ ਜੇ, ਚੱਲ ਪਰਚਾ ਪਾਓ, ਇਹ ਵੱਡਾ ਲੀਡਰ ਨਾ ਬਣ ਜੇ। ਲੈ।
ਫਿਰ ਮੈਂ ਤੁਰਿਆ, ਮੈਂ ਕਿਹਾ ਵੀ ਸਿਰ ਤੇ ਹੀ ਬੰਨਣਾ ਪਊ ਕੱਫਣ ਹੁਣ। ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਮਜ਼ਾਕ ਕਰਦੇ ਰਹੇ ਆ ਇਹ। ਜਦੋਂ ਮੈਂ ਚੌਦਾਂ 'ਚ ਲੜਿਆ ਉੱਥੋਂ ਸੰਗਰੂਰ ਤੋਂ, ਢੀਂਡਸਾ ਸੀ ਮੇਰੇ ਵਿਰੁੱਧ, ਸੁਖਦੇਵ ਸਿੰਘ ਢੀਂਡਸਾ, ਉਹੀ ਜਿੱਤਦਾ ਸੀ ਬਸ। ਉਹ ਮੈਂ ਹੁਣ ਫੋਟੋ ਖਿਚਾ ਲਈ, ਪੋਸਟਰ ਲਾਤੇ, ਮੈਂ ਵੀ ਐ ਹੱਥ ਬੰਨ ਕੇ ਫੋਟੋ ਖਿਚਾਈ। ਕਿਤੇ ਦੇਖ ਗਿਆ ਹੋਣਾ ਰਾਹ 'ਚ ਫੋਟੋ ਲੱਗੀ, ਜਾ ਕੇ ਸਟੇਜ ਤੇ ਮਖੌਲ ਕਰੇ ਮੈਨੂੰ, ਕਹਿੰਦਾ ਮੈਂ ਆਉਂਦਾ ਸੀ ਆ ਪਿੱਛੇ ਪਿਛਲੇ ਪਿੰਡ ਕੰਧ ਤੇ, ਕਹਿੰਦਾ ਭਗਵੰਤ ਮਾਨ ਦੇ ਪੋਸਟਰ ਲੱਗੇ ਪਏ ਸੀ, ਭਗਵੰਤ ਮਾਨ ਦੀ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਵੋਟਾਂ ਤੋਂ ਪਹਿਲਾਂ ਮੇਰੀ ਫੋਟੋ ਦੇਖ ਕੇ ਜਿੰਨਾ ਮਰਜ਼ੀ ਹੱਸ ਲਓ, ਵੋਟਾਂ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਸਾਰੀ ਉਮਰ ਰੋਇਆ ਕਰੋਗੇ ਤੁਸੀਂ। ਮੈਂ ਕਿਹਾ ਬੱਤੀ ਦੰਦ ਨੇ, ਮੇਰੀਆਂ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। ਹੁਣ ਦੇਖ ਲਓ ਤੁਸੀਂ, ਮੇਰਾ ਨਾਂ ਲੈ ਲਓ, ਚੀਕ ਮਾਰਦੇ ਨਾ। ਮੈਂ ਉਹਨਾਂ ਨੂੰ ਕੀ ਕਹਿਣਾ ਯਾਰ, ਮੈਂ ਕੁਝ ਕਹਿਣਾ ਯਾਰ। ਪਿਓ ਪੁੱਤ ਹਾਰ ਗਏ, ਪਹਿਲਾਂ ਚੌਦਾਂ ਚ ਬਾਪੂ ਹਾਰ ਗਿਆ, ਉੱਨੀ ਚ ਪੁੱਤ ਹਾਰ ਗਿਆ, ਨਿਬੜ ਗਿਆ। ਚਲੋ ਜੀ, ਪਤਾ ਨਹੀਂ ਕੁਦਰਤ ਨੇ ਮੇਰੀ ਵੀ ਕਿਸਮਤ 'ਚ ਕੀ ਲਿਖਿਆ, ਫੈਮਿਲੀ ਪੈਕੇਜ ਹੀ ਦਿੰਨਾ ਮੈਂ ਵੀ। ਇਹਨਾਂ ਦਾ ਟੱਬਰ ਜਾ ਰਹਾ ਸਾਰਾ ਹੀ, ਉਹ ਕੈਪਟਨ ਕਾ ਟੱਬਰ ਜਾ ਗਿਆ ਵਿੱਚ ਹੀ, ਨਵਜੋਤ ਸਿੱਧੂ ਹੋਰੀ ਰਗੜੇ ਗਏ ਵਿੱਚ ਹੀ, ਮਲੂਕੇ ਕੇ ਵੀ ਗਏ, ਭੂੰਦੜ ਕੇ ਗਏ, ਭੱਠਲਾਂ ਕੇ, ਪਤਾ ਨਹੀਂ ਫੈਮਿਲੀ ਪੈਕੇਜ ਹੀ ਆਪਣਾ ਤਾਂ, ਠੀਕ ਹੈ ਨਾ। ਸੱਚ ਬੋਲਦੇ ਆ ਬਸ ਆਹੀ ਹੈ, ਔਰ ਲੋਕਾਂ ਦੇ ਹੱਕ 'ਚ ਬੋਲਾਂਗੇ ਇਹੀ। ਕਦੇ ਤੁਹਾਨੂੰ ਪਤਾ ਲੱਗ ਗਿਆ ਵੀ ਇੱਕ ਰੁਪਈਆ ਭਗਵੰਤ ਮਾਨ ਖਾ ਗਿਆ, ਉਹ ਸਰਕਾਰ ਦਾ ਇੱਕ ਰੁਪਈਆ ਖਾ ਗਿਆ, ਸਮਝ ਲਓ ਰੁਪਈਆ ਨਹੀਂ ਖਾਦਾ ਲੋਕੋ, ਸਮਝ ਲਓ ਸਲਫਾਸ ਦੀ ਗੋਲੀ ਖਾ ਲਈ ਹੈ। ਇਹ ਤੋਂ ਵੱਧ ਹੋਰ ਕੀ ਕਹਿ ਸਕਦੇ। ਬਹੁਤ ਲੁੱਟਿਆ ਵੀ ਇਹਨਾਂ ਨੇ ਮੁਲਕ ਨੂੰ, ਬਹੁਤ ਲੁੱਟਿਆ। ਹਿਸਾਬ ਇਹਨਾਂ ਤੋਂ ਲੈਣੇ ਆ ਬਸ। ਪਹਾੜਾਂ 'ਚ ਪਾ ਲਏ ਆਪਦੇ ਵੱਡੇ ਵੱਡੇ ਮਹਿਲ, ਆਪਾਂ ਜਿਤਾ ਕੇ ਭੇਜਤੇ ਵੱਡੇ, ਇਹਨਾਂ ਨੇ ਅੰਦਰੋਂ ਕੁੰਡੇ ਲਾ ਲਏ ਆਪਦੇ ਮਹਿਲਾਂ ਦੇ, ਪਬਲਿਕ ਨਾ ਕਹਿੰਦੇ ਆ ਜੇ। ਪੌਣੇ ਪੰਜ ਸਾਲਾਂ ਬਾਅਦ ਆਲੇ ਦੁਆਲੇ ਨੇ ਦੱਸਿਆ ਜੀ ਵੋਟਾਂ ਆ ਗਈਆਂ, ਫਿਰ ਕੁੰਡੇ ਖੋਲੀਏ, ਖੋਲੋ ਕਹਿੰਦੇ, ਕੁੰਡਾ ਤਾਂ ਖੋਲ ਲਿਆ ਪਰ ਗੇਟ ਨਾ ਖੁੱਲੇ। ਕਹਿੰਦੇ ਗੇਟ ਨੂੰ ਕੀ ਹੋ ਗਿਆ, ਥੱਲੇ ਜਾਮ ਤਾਂ ਨਹੀਂ ਹੋਇਆ? ਕਹਿੰਦੇ ਨਹੀਂ ਜੀ, ਲੋਕ ਬਾਹਰੋਂ ਲਾ ਗਏ ਵੀ ਇੱਥੇ ਹੀ ਰਹੋ ਹੁਣ ਤੁਸੀਂ। ਉਹ ਬੈਠੇ ਨੇ ਉੱਥੇ ਹੁਣ। ਇਹ ਵੀ ਇਹਨਾਂ ਨੂੰ ਨਹੀਂ, ਇਹ ਹੋਰ ਨੇ ਯਾਰ, ਇਹਨਾਂ ਨੂੰ ਨਾ ਸੌ ਤੋਂ ਉੱਪਰ ਇਹਨਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਥੱਲੇ ਪਤਾ ਹੀ ਨਹੀਂ ਵੀ ਪੰਜਾਹ, ਪਚਵੰਜਾ, ਉਣਹੱਤਰ, ਉਨਾਸੀ ਵੀ ਹੁੰਦੇ ਆ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਬਾਈ ਆਪਾਂ, ਦੇਸੀ ਸਰਕਾਰੀ। ਉਹ ਮੈਂ ਕਿਤੇ ਪੱਤਰਕਾਰਾਂ ਨੇ ਮੈਨੂੰ ਪੁੱਛ ਲਿਆ, ਕਹਿੰਦੇ ਵੀ ਸਰਕਾਰੀ ਦਾ ਤੇ ਪ੍ਰਾਈਵੇਟ। ਮੈਂ ਕਿਹਾ ਸਰਕਾਰੀ ਸਕੂਲ ਜਿਹੜੇ ਨੇ ਉਹ ਇਕੱਲੇ ਪੜ੍ਹਾਈ ਨਹੀਂ, ਉਹ ਬੰਦੇ ਨੂੰ ਸ਼ਿੰਗਾਰ ਦਿੰਦੇ ਨੇ।
ਆ ਰੇਤਾ, ਰੇਤੀ ਆਪਾਂ ਕਹਿੰਦੇ ਰੇਤੀ ਲਾਤੀ, ਤਿੱਖਾ ਕਰ ਦਿੰਦੇ ਨੇ ਸਰਕਾਰੀ ਸਕੂਲ। ਕਹਿੰਦੇ ਕਿਵੇਂ? ਮੈਂ ਸਰਕਾਰੀ ਸਕੂਲ, ਮੈਂ ਪ੍ਰਾਈਵੇਟ ਸਕੂਲਾਂ 'ਚ ਕੀ ਹੈ, ਪੜੋ ਹੋਸਟਲ 'ਚ, ਹੋਸਟਲ 'ਚ ਕਲਾਸ 'ਚ, ਕਲਾਸ 'ਚ ਹੋਸਟਲ 'ਚ ਨੰਬਰ ਆ ਗਏ ਨਾ। ਮੈਂ ਸਰਕਾਰੀ ਸਕੂਲਾਂ ਸਾਨੂੰ ਪੁੱਛ ਕੇ ਦੇਖੋ, ਹੈਂ। ਮੈਂ ਸਰਕਾਰੀ ਸਕੂਲ 'ਚ ਸਭ ਤੋਂ ਪਹਿਲਾਂ ਕੀ ਸਿੱਖਿਆ ਮਿਲਦੀ ਹੈ ਵੀ ਘਰੋਂ ਨਿਕਲ ਗਏ ਜਵਾਕ ਨੇ, ਰਾਹ 'ਚ ਜਾਂਦੇ ਜਾਂਦੇ ਨੇ ਸੋਚਣਾ ਵੀ ਚਲ ਘਰੋਂ ਤਾਂ ਤੁਰ ਪਏ, ਸਕੂਲ ਅੱਜ ਜਾਣਾ ਹੈ ਜਾਂ ਨਾ। ਕਿੱਡਾ ਵੱਡਾ ਫੈਸਲਾ ਲੈਣਾ, ਦੇਖੋ ਫੈਸਲਾ ਲੈਣਾ ਸਿਖਾਉਂਦਾ ਹੈ ਸਕੂਲ। ਚਲੋ ਜੇ ਚਲੇ ਗਏ, ਫਿਰ ਇੱਕ ਹੋਰ ਫੈਸਲਾ ਲੈਣਾ ਵੀ ਅੱਜ ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ, ਇਹ ਵੀ ਫੈਸਲਾ ਬਹੁਤ ਵੱਡਾ ਹੈ। ਫਿਰ ਰਾਜਨੀਤੀ ਵੀ ਥੋੜੀ ਜਿਹੀ ਸਿਖਾਉਂਦਾ ਹੈ ਸਰਕਾਰੀ ਸਕੂਲ ਵੀ ਭੱਜਣਾ ਇਕੱਲੇ ਨੇ ਹੈ ਜਾਂ ਪੰਜ ਸੱਤ ਨਾਲ ਲੈ ਲਈਏ, ਥੋੜਾ ਜਿਹਾ ਗਰੁੱਪ ਜਿਹਾ ਵੱਡਾ ਬਣ ਜੂ, ਹੈਂ। ਫਿਰ ਇਹ ਫੈਸਲਾ ਲੈਣਾ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਗਏ, ਭੱਜਣਾ ਕਿੱਧਰ ਦੀ ਹੈ। ਇਹ ਮੈਂ ਕਿ ਹੈ ਤਾਂ ਪ੍ਰਾਈਵੇਟ ਵਾਲਿਆਂ ਕੋਲੇ ਇਹ ਗੱਲਾਂ। ਉਹੀ ਟੈਲੀਫੋਨ ਆਉਂਦਾ, ਅੱਜ ਆਪਕਾ ਬੱਚਾ ਨਹੀਂ ਆਇਆ ਜੀ, ਉਹ ਫੈਸਲਾ ਲੈ ਹੀ ਨਹੀਂ ਸਕਦਾ। ਸੋ ਸਰਕਾਰੀ ਵਾਲਿਆਂ ਤਾਈਓ ਤੁਹਾਡੀ ਬੋਲੀ ਸਮਝਦੇ ਆ, ਤਾਈਓ ਤੁਹਾਡੇ ਵਰਗੇ ਆ, ਤਾਈਓ ਤੁਹਾਡੀ ਬੋਲੀ 'ਚ ਬੋਲਦੇ ਆ। ਮੈਂ ਮਨਪ੍ਰੀਤ ਬਾਦਲ ਜੀ ਨੂੰ ਮੈਂ ਕਹਿੰਦਾ ਰਿਹਾ, ਮੈਂ ਨਾਲ ਰਿਹਾ, ਉਰਦੂ ਦੇ ਸ਼ੇਰ ਨਾ ਬੋਲਿਆ ਕਰੋ, ਲੋਕਾਂ ਨੂੰ ਸਮਝ ਨਹੀਂ ਆਉਂਦੇ, ਹਨਾ। ਮੈਂ ਤੁਹਾਨੂੰ ਪੰਜਾਬੀ ਦੇ ਬੜੇ ਬੜੇ ਸ਼ਾਇਰ ਪਏ ਨੇ, ਉਹੀ ਮਤਲਬ ਨੇ, ਮੈਂ ਤੁਹਾਨੂੰ ਪੰਜਾਬੀ ਦੇ ਸ਼ੇਰ ਦੇ ਦੇਣਾ, ਉਹ ਬੋਲ ਦਿਆ ਕਰੋ ਨਾ। ਉਹੀ ਬੋਲਣਾ, ਗੁਰਦਿਸ਼ੇ ਮਹਿਫਲੇ ਖਰੂਸੇ ਗਫੂਰ, ਲੈ ਪਤਾ ਨਹੀਂ ਲੱਗਦਾ ਕੀ ਹੋ ਗਿਆ। ਤੂੰ ਸਿੱਧਾ ਕਹੋ ਯਾਰ ਨੌਕਰੀਆਂ ਦੇਣੀਆਂ ਤੁਹਾਨੂੰ, ਤੁਹਾਡੇ ਚੁੱਲ੍ਹਿਆਂ 'ਚੋਂ ਅੱਗ ਨਹੀਂ ਬੁਝਣ ਦੇਵਾਂਗੇ, ਤੁਹਾਡੀ ਬਿਜਲੀ ਦਾ ਬਿੱਲ ਨਹੀਂ ਆਊਗਾ। ਲੋਕ ਆਪ ਭਾਲਦੇ ਨੇ ਗੁਰਦਿਸ਼ੇ ਮਫੂਰ, ਲੈ ਕਿੱਥੋਂ ਤੱਕ।